ਇਹ ਆਹ ਟਰੈਕਟਰ ਦਿੱਤਾ ਬਾਈ ਇਹਨਾਂ ਨੂੰ ਦੋ ਸੌ ਪੈਂਹਠ ਦੇ ਦੇਣਾ ਇਹਨਾਂ ਨੂੰ ਕੋਈ, ਤੇ ਆਪਾਂ ਵਪਾਰ ਛੱਡ ਜਾਂਗੇ। ਇਹ ਪੰਜਾਬ ਨੰਬਰ ਆ
ਦੇ ਬੱਟੇ ਸਾਨੂੰ ਵੱਡਾ ਟਰੈਕਟਰ ਮਿਲ ਗਿਆ।
ਵੱਡਾ ਟਰੈਕਟਰ ਮਿਲ ਗਿਆ ਜੀ।
ਠੀਕ ਹੈ ਬਾਈ, ਠੀਕ।
ਹਾਂ, ਜੇ ਇਹਨੂੰ ਮਤਲਬ ਆਪਾਂ ਸਰਮੇ ਦੀ ਥਾਂ ਨਾਲ ਚੱਲੀਏ ਤਾਂ ਸਾਨੂੰ ਇਹ ਚ ਫਾਇਦਾ ਹੋਇਆ, ਨੁਕਸਾਨ ਨਹੀਂ।
ਹਾਂ ਬਾਈ, ਹਾਂ। ਠੀਕ। ਹਾਂਜੀ ਮਿੱਤਰ ਪਿਆਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਅੱਜ ਆਪਾਂ ਬਾਈ ਸ਼ਰਮੇ ਬਾਈ ਦੇ ਗਰਾਊਂਡ ਦੇ ਗਰਾਊਂਡ 'ਚ ਆਏ ਸੀਗੇ। ਟਾਈਮ ਹੋਇਆ ਵਾ ਤਕਰੀਬਨ ਛੇ ਵੱਜ ਕੇ ਪੰਜ ਮਿੰਟ। ਡੇਟ ਹੈਗੀ ਅੱਜ ਵੀਹ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਅੱਜ ਆਪਾਂ ਬਾਈਆਂ ਨੂੰ,
ਤੇ ਆ ਇਹਨੇ ਦਾ ਵੇਚੇ ਨਾ ਵੇਚੇ, ਸ਼ਰਮਾ ਰਾਤ ਨੂੰ ਵੇਚਦਾ।
ਹਾਂ ਇਹ ਤਾਂ ਗੱਲ ਪੱਕੀ ਹੈ ਯਾਰ, ਦੇਣੇ ਵਿੱਚ
ਅੱਜ ਬਾਈ ਮੈਂ ਕੈਮਰੇ ਦੇ ਵਿੱਚ ਆਉਣ ਵਾਲਾ ਨਹੀਂ ਹੈਗਾ, ਕਿਉਂਕਿ ਮੈਂ ਥੋੜਾ ਜਿਹਾ ਅਹ, ਅੱਜ ਮਤਲਬ ਟਰੈਕਟਰਾਂ ਦਾ ਕੰਮ ਕਰਦੇ ਸੀ, ਇਸ ਕਰਕੇ ਮੈਂ ਆ ਨਹੀਂ ਸਕਿਆ, ਸੌਰੀ। ਤੇ ਅੱਜ ਆਪਾਂ ਢਿੱਲੋਂ ਨੂੰ ਕਹਿਤਾ ਕਿ ਢਿੱਲੋਂ ਆ ਜਾ।
ਤੇ ਲੋੜੀ ਪੱਗ ਨਹੀਂ ਬੰਨੀ ਹੋਈ ਅੱਜ।
ਉਹ ਤਾਂ ਬਾਈ ਫਿਰ ਉਹ ਹੈ ਨਾ, ਹੁਣ ਕੰਮ ਕਰਨ ਲੱਗਿਆ ਸੀਗਾ।
ਜਿਨ੍ਹਾਂ ਨੇ ਦੇਖਣਾ ਨਾ, ਦਿਲ ਦੇਖਣੇ ਆ, ਮਨ ਦੇਖਣਾ, ਠੀਕ ਹੈ, ਸ਼ਕਲਾਂ ਨਹੀਂ ਦੇਖਣੀਆਂ ਬਾਈ।
ਹਾਂਜੀ ਹਾਂ, ਜੇ ਕਿਹਦਾ ਪੱਗ ਹੁੰਦੀ ਆ ਬੰਨੀ ਜੋ ਅਸੀਂ ਦੇਖ ਤੁਹਾਡੇ ਆਪਾਂ YouTube ਤੇ ਦੇਖ ਕੇ ਆਏ ਸੀ।
ਹਾਂਜੀ ਹਾਂਜੀ, ਅੱਗੇ ਤਾਂ ਪੱਗ ਹੁੰਦੀ ਹੈ। ਹਾਂਜੀ ਹਾਂਜੀ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ, ਕਿਉਂ ਅਸੀਂ ਉਹਦੇ
ਹੋਰ ਵੀਰੇ?
ਵਧੀਆ ਵਧੀਆ, ਤੂੰ ਦੱਸ।
ਦੇਖਦੇ ਨਾ ਪਟਿਆਲੇ ਤੋਂ
ਵਧੀਆ ਬਾਈ ਵਧੀਆ। ਸਭ ਤੋਂ ਪਹਿਲਾਂ ਠੀਕ ਹੈ ਬਾਈ, ਸਭ ਤੋਂ ਪਹਿਲਾਂ ਇਹ ਦੱਸੋ ਬਾਈ, ਤੁਸੀਂ ਸਾਨੂੰ ਸ਼- ਸ਼ਰਮੇ ਬਾਈ ਨੂੰ ਕਿਵੇਂ ਮਿਲੇ, ਕਿਸ ਤਰੀਕੇ ਨਾਲ ਮਿਲੇ?
ਤਾਂ ਰਾਤ ਨੂੰ ਹੀ ਦੇਖਣਾ ਹੁੰਦਾ ਇਹ। ਬਸ ਮਿਲੇ ਤਾਂ ਅਸੀਂ ਤੁਹਾਡੇ YouTube ਦੇਖ ਕੇ ਹੀ ਮਿਲਿਆ ਅਸਲ ਅਸੀਂ।
ਅੱਛਾ ਬਾਈ, ਤੇ ਬਾਈ ਦਾ ਨੇਚਰ ਕਿਵੇਂ ਲੱਗਿਆ ਤੁਹਾਨੂੰ?
ਹਾਂ, ਨੇਚਰ ਦੇਖ ਕੇ ਅਸਲ ਆਈ ਅਸੀਂ ਨੇਚਰ ਦੇਖ ਕੇ ਬਹੁਤ ਘੁੰਮਿਆ ਸੀ, ਇਹ ਨਹੀਂ ਕਹਿੰਦੇ ਨਹੀਂ ਘੁੰਮੇ।
ਅੱਛਾ ਬਾਈ, ਤੁਸੀਂ ਆਹ ਟਰੈਕਟਰ ਪਹਿਲਾਂ ਜਿਹੜਾ ਅੱਜ ਆਹ ਲੈ ਕੇ ਆਏ ਹੋ, ਪਹਿਲੀ ਵਾਰ ਆਏ ਹੋ?
ਹਾਂਜੀ, ਪਹਿਲੀ ਵਾਰ ਆਏ ਆ ਅਸੀਂ, ਇਹ ਇਹਦੀ ਬੁੜਕ ਦੇਖ ਕੇ ਆਏ ਵੀ ਜਦ ਇਹ ਬੋਲਦਾ, ਇਹਦੇ ਗੱਲਾਂ ਬਾਤਾਂ ਸਾਨੂੰ ਮਤਲਬ ਸਾਡੇ ਲੱਗ ਗਈਆਂ ਮਨ ਤੇ ਵੀ ਬੰਦਾ ਖਰਾ ਹੈ, ਉਤਰਿਆ ਵੀ ਖਰਾ ਹੀ ਹੈ ਇਹ, ਬਹੁਤ ਇੱਕ ਨੰਬਰ ਬੰਦਾ।
ਹਾਂ ਬਾਈ, ਠੀਕ ਠੀਕ ਹੈ ਜੀ। ਕਿੰਨੀ ਕਿੰਨੇ ਕਿਲੋਮੀਟਰ ਹੈ, ਕਿਹੜਾ ਏਰੀਆ ਜੀ ਆਪਣਾ?
ਪਟਿਆਲਾ ਜੀ ਸਾਡਾ
ਪਟਿਆਲਾ ਜੀ।
ਪਟਿਆਲਾ ਬਾਈ,
ਵਜੀਦਪੁਰ ਪਿੰਡ ਬੰਦਾ, ਪਟਿਆਲੇ ਢੱਡਰੀਆਂ ਪਰਮੇਸ਼ਰ ਦਵਾਰ ਤੋਂ ਅੱਗੇ ਜਾ ਕੇ ਚਾਰ ਕਿਲੋਮੀਟਰ
ਜਿਹੜੀ ਗੱਲ ਤੁਸੀਂ ਸੋਚ ਕੇ ਆਏ
ਠੀਕ ਹੈ।
ਹਾਂਜੀ, ਉਹ ਸਾਡੀ ਪੂਰੀ ਹੋ ਗਈ ਜੀ।
ਹੋ ਕਿ ਕਿ ਮਤਲਬ ਤੁਸੀਂ ਸੋਚਿਆ ਮਨ ਚ ਕਿ ਯਾਰ ਸ਼ਰਮਾ ਬਈ ਬੜਕ ਬੜੀ ਆ, ਸ਼ਰਮੇ ਗੱਲਾਂ ਬੜੀਆਂ,
ਹਾਂ, ਹੂੰ ਅਸੀਂ ਉਦੋਂ ਜਿਹੜੀ ਇਹ ਗੱਲ ਸੋਚ ਕੇ ਧਾਰ ਕੇ ਆਏ ਆ, ਉਹ ਸਾਡਾ ਕੰਮ ਬਣ ਗਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਅਸੀਂ ਅੱਗੇ ਵੀ ਕਹਾਂਗੇ ਵੀ ਬਾਈ ਸ਼ਰਮੇ ਕੋਲ ਜਾਓ।
ਤੁਹਾਨੂੰ ਕੋਈ ਕੱਪੜੇ ਲਾਉਣ ਵਾਲਾ ਕੰਮ ਤਾਂ ਨਹੀਂ ਕੀਤਾ, ਜਾਇਜ਼ ਰੇਟ 'ਚ ਮਿਲਿਆ ਬਾਈ?
ਉਹ ਹੈ ਮਹਾਰਾਜ, ਲਾਉਂਦਾ ਨਹੀਂ, ਪਵਾਉਂਦਾ ਕੱਪੜੇ।
ਨਹੀਂ ਨਹੀਂ ਨਹੀਂ।
ਠੀਕ ਹੈ ਬਾਈ, ਠੀਕ ਹੈ।
ਹਾਂ, ਨਹੀਂ ਲਾਉਂਦਾ, ਨਹੀਂ ਲਾਉਂਦਾ ਨਹੀਂ, ਪਵਾਉਂਦਾ ਕੱਪੜੇ ਆ।
ਟਰੈਕਟਰ ਮਿਲ ਜੂ ਕਿੱਥੋਂ ਤੁਹਾਨੂੰ ਇਹ ਰੇਟ?
ਜਿਹੜੇ
ਨਹੀਂ ਜੀ ਨਹੀਂ, ਇਹ
ਨਾ
ਰੇਟ 'ਚ ਮਿਲਿਆ ਬਾਈ?
ਮਾਤਲ ਵੀ ਇਸ ਤਰ੍ਹਾਂ ਦਾ ਟਰੈਕਟਰ ਨਹੀਂ।
ਯਾਰ ਮੈਂ ਇੱਕ ਸ਼ਰਤ ਲਾ ਕੇ ਕਹਿਣਾ ਤੈਨੂੰ ਵੱਡੇ ਵੀਰ ਮਨਿੰਦਰ, ਮੈਨੂੰ ਇੱਕ ਗੱਲ ਦੱਸ ਦੇ ਕਿ ਤੈਨੂੰ ਦੋ ਸੌ ਪੈਂਹਠ ਮਿਲ ਜੂ ਇਹਨਾਂ ਦਾ?
ਹਾਂਜੀ ਹਾਂਜੀ,
ਇਹ ਤਾਂ ਅਰਜਨ ਆ।
ਨਹੀਂ ਮਿਲਦਾ। ਮਤਲਬ ਟਰੈਕਟਰ ਇੱਕ ਨੰਬਰ ਹੈ ਜੀ, ਕੋਈ ਇਹ 'ਚ ਹੇਰਾ ਫੇਰੀ ਨਹੀਂ, ਪੂਰੀ ਲਿਖਤ ਕਰਕੇ ਕਾਪੀ ਸਾਨੂੰ ਦੇ ਕੇ ਜਤਮਾਨ ਨਾਲ ਸਾਨੂੰ ਭੇਜ ਰਿਹਾ।
ਅਹ ਠੀਕ ਹੈ ਬਾਈ, ਸਾਰੀਆਂ ਗੱਲਾਂ ਦਾ ਵੀ ਖਰਾ ਉਤਰਿਆ ਬਾਈ।
ਮੈਂ ਇਹ ਜਿਹਾ ਮਤਲਬ, ਹਾਂ, ਮੈਂ ਇਸ ਤਰ੍ਹਾਂ ਦਾ ਬੰਦਾ ਮੈਂ ਤਾਂ ਦੇਖਿਆ ਨਹੀਂ ਪੰਜਾਬ 'ਚ ਅੱਜ ਤੱਕ।
ਠੀਕ ਹੈ ਬਾਈ, ਇਹ ਤਾਂ ਗੱਲ ਹੈ ਬਈ, ਕੱਲ ਦਾ ਕਿਹਨੇ ਵੀ ਕਿਸੇ ਨੇ ਵੀ ਨਹੀਂ ਦੇਖੀ।
ਕੱਲ ਨੂੰ ਕੋਈ ਜੰਮ ਜੇ ਮੈਂ ਕਹਿ ਨਹੀਂ ਸਕਦਾ। ਹਾਂ, ਗੱਲ ਤਾਂ ਕਿਸੇ ਨੇ ਵੀ ਦੇਖੀ, ਪਰ ਇਹਦੇ ਮੁਕਾਬਲੇ ਨਹੀਂ ਹੈ
ਹਾਂ ਹਾਂ ਬਾਈ, ਠੀਕ ਹੈ ਬਾਈ।
ਤੇ ਵਪਾਰੀਆਂ ਵਾਲੇ ਲੱਛਣ ਕੋਈ?
ਇਹ। ਹਾਂ, ਇਹ ਸਿਰਫ ਨਹੀਂ ਵਪਾਰੀ ਵਾਲਾ ਲੱਛਣ ਨਹੀਂ, ਪਰਿਵਾਰਕ ਲੱਛਣ ਨੇ।
ਵਪਾਰੀਆਂ ਦੇ ਲੱਛਣ। ਠੀਕ ਹੈ ਬਾਈ, ਤੁਹਾਡਾ
ਬਾਈ ਜੀ ਪੈਸੇ ਮੰਗੇ ਦੇਖੋ, ਸੌਦਾ
ਹੈ ਜੀ।
ਨਾ ਜੀ,
ਤੂੰ ਆਪਦੇ ਹਿਸਾਬ ਨਾਲ ਕੀਤਾ ਕਿ ਮੈਂ ਤੇਰੇ ਤੋਂ ਕੋਈ ਪੈਸੇ ਲਏ?
ਨਹੀਂ, ਮੈਂ ਆਪਣੇ ਹਿਸਾਬ ਨਾਲ ਕੀਤਾ ਜੀ, ਮੈਂ ਆਪਣੇ ਹਿਸਾਬ ਨਾਲ
ਅਸੀਂ ਆਪਦੇ ਹਿਸਾਬ ਨਾਲ ਸੌਦਾ ਕੀਤਾ ਜੀ।
ਠੀਕ ਹੈ ਬਾਈ,
ਤੇ ਤੁਹਾਡਾ ਜਿੰਨੇ ਪੈਸੇ ਤੁਸੀਂ ਕਿਹਾ ਅਸੀਂ ਅਲਟਾਇਆ।
ਹੈ ਜੀ।
ਨਾ ਜੀ,
ਨਾ, ਬਿਲਕੁਲ ਵੀ ਨਹੀਂ।
ਤੁਹਾਡੀ ਗੱਲ ਅਲਟਾਈ ਤੁਹਾਨੂੰ
ਜੋ ਅਸੀਂ ਇਹਨਾਂ ਨੂੰ ਕਹਿਤਾ, ਹਾਂ ਉਹਨੇ,
ਅਸੀਂ ਜਿੰਨਾ ਕਿਹਾ ਓਨੇ ਚ ਕਿਹਾ ਸੀ ਉਹਨਾਂ ਨੇ।
ਉਹਨੇ ਚ।
ਹਾਂ ਜੀ।
ਹਾਂਜੀ, ਇੱਕ ਰੁਪਈਆ ਨਹੀਂ ਇਹਨਾਂ ਨੇ ਉਹ ਕਰਿਆ ਹੈਗਾ।
ਵੀ ਅਸੀਂ ਵੱਧ ਲੈਣਾ ਹੈਗਾ ਨਾ,
ਠੀਕ ਹੈ ਬਈ।
ਤੇ ਜਿਹੜੇ ਵੀਰ ਸਾਡੇ ਵੀਡੀਓ ਦੇ
ਵੜ ਕੇ ਸਾਨੂੰ ਚਾਹ ਬੁਲਾਈ ਹੈ।
ਅੱਛਾ, ਉਹ ਬਾਈ ਹਰੇਕ ਨੂੰ ਬਣਾਉਂਦੀ ਆ।
ਹਾਂ ਹਾਂ
ਸਾਡੀ
ਉਹਦਾ ਕੋਈ ਗੱਲ ਨਹੀਂ,
ਹਾਂ
ਇੱਜ਼ਤ ਕਰੀ ਹੈ ਜੀ।
ਫਿਰ ਤੁਹਾਡੀ ਜਿਹੜੇ ਵੀਰ ਸਾਡੀ ਵੀਡੀਓ ਦੇਖਣ ਡਏ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਏਜੰਸੀ 'ਚ ਵੀ ਨਾ ਜਾਓ ਤੁਸੀਂ,
ਵੀ ਏਜੰਸੀ ਨਾਲੋਂ ਪਹਿਲਾਂ ਸ਼ਰਮੇ ਬਾਈ ਕੋਲੇ ਆਓ।
ਸ਼ਰਮੇ ਬਾਈ ਕੋਲ ਆਓ ਸਹੀ।
ਏਜੰਸੀ ਤੋਂ ਪਹਿਲਾਂ ਸ਼ਰਮਾ ਜੀ ਨੂੰ ਮਿਲੋ, ਤੁਹਾਡਾ ਫਾਇਦਾ ਹੋਊਗਾ, ਨੁਕਸਾਨ ਨਹੀਂ।
ਠੀਕ ਹੈ ਬਈ। ਤੁਹਾਡੇ ਕਿੰਨੇ ਕੁ ਦਾ ਫਾਇਦਾ ਹੋਇਆ ਰੇਟ ਚ ਆਪਾਂ ਗੱਲ ਕਰੀਏ?
ਦੇਖੋ ਜੀ, ਜੇ ਅਸੀਂ ਟਰੈਕਟਰ ਦਾ ਹਿਸਾਬ ਲਾਈਏ ਸਾਡਾ ਘੱਟੋ ਘੱਟ ਦੋ ਲੱਖ ਦਾ ਫਾਇਦਾ ਹੋਊ।
ਹਾਂਜੀ, ਦੋ ਲੱਖ ਦਾ ਫਾਇਦਾ
ਹਾਂਜੀ
ਨਹੀਂ, ਜਿੰਨੇ ਪੈਸੇ ਸ਼ਰਮੇ ਨੂੰ ਤੁਸੀਂ ਨਾਲ ਦਿੱਤੇ ਆਪਦੇ ਟਰੈਕਟਰ ਦੇ,
ਜਿੰਨ।
ਹਾਂਜੀ,
ਓਨੇ ਟਰੈਕਟਰ ਟਰੈਕਟਰ ਦੇ ਤੁਹਾਡੇ ਟਾਇਰ ਹੀ ਪਏ, ਟਾਇਰ ਹੀ ਪਏ।
ਜੇ ਅਸੀਂ ਹਿਸਾਬ ਲਾਈਏ ਜਿੰਨੇ ਦਾ ਸਾਡਾ ਟਰੈਕਟਰ ਹੈ ਸਾਨੂੰ ਓਨੇ ਦੀ ਮਿਲ ਗਿਆ ਇਹ, ਸਾਨੂੰ ਕੁਛ ਨਹੀਂ ਪਾਉਣਾ ਪਿਆ।
ਹਾਂਜੀ। ਅੱਛਾ ਬਈ, ਇੱਕ ਤਰ੍ਹਾਂ ਫ੍ਰੀ ਫ੍ਰੀ ਤਰੀਕੇ ਫ੍ਰੀ
ਜੇ ਅਸੀਂ ਹਿਸਾਬ ਲਾਈਏ ਫ੍ਰੀ ਮਿਲ ਗਿਆ ਸਾਨੂੰ, ਛੋਟੇ ਟਰੈਕਟਰ ਦੇ ਬੱਟੇ ਸਾਨੂੰ ਵੱਡਾ ਟਰੈਕਟਰ ਮਿਲ ਗਿਆ।
ਫ੍ਰੀ ਫ੍ਰੀ ਮਿਲ ਗਿਆ। ਹਾਂ, ਵੱਡਾ ਟਰੈਕਟਰ ਮਿਲ ਗਿਆ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂ, ਜੇ ਇਹਨੂੰ ਮਤਲਬ ਆਪਾਂ ਸਰਮੇ ਦੇ ਹਿਸਾਬ ਨਾਲ ਚੱਲੀਏ ਤਾਂ ਸਾਨੂੰ ਇਹ ਚ ਫਾਇਦਾ ਹੋਇਆ, ਨੁਕਸਾਨ ਨਹੀਂ।
ਹਾਂ ਬਾਈ, ਹਾਂ। ਠੀਕ ਹੈ ਬਾਈ, ਠੀਕ ਹੈ।
ਹਾਂ,
ਜਿਹੜੇ ਵੀਰ ਵੀਡੀਓ ਦੇਖਣ ਡਏ ਆ,
ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਾ ਸਾਡੇ ਪਿੰਡ ਪਿੰਡ ਭੇਜੂਗਾ ਹੋਰ, ਦੇਖੋ ਤੁਸੀਂ ਸਾਡੇ ਘਰ ਪਹੁੰਚਾਊਗਾ।
ਠੀਕ ਹੈ ਬਾਈ। ਤੇ ਉਹਨਾਂ ਨੂੰ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ ਬਾਈ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਸਾ ਬਾਈ ਸ਼ਰਮੇ ਤੇ ਯਕੀਨ ਕਰਕੇ ਆਉਣ ਕਿ ਨਾ ਆਉਣ?
ਹਾਂਜੀ, ਅਸੀਂ ਹਾਂ ਆਉਣ ਜੀ ਆਉਣ, ਰੱਬ ਦਾ ਰੂਪ ਹੈ ਜੀ ਇਹ।
ਬਿਲਕੁਲ ਯਕੀਨ ਕਰਨ ਜੀ।
ਠੀਕ ਹੈ ਜੀ,
ਸ਼ਰਮਾ ਦਾ ਊਂ ਪਤਾ ਨਹੀਂ ਨਾਂ ਰੱਖ ਲਿਆ, ਇਹਦਾ ਜੱਟਾਂ ਨੂੰ ਫੇਲ ਕਰ ਰਿਹਾ ਹੈ।
ਠੀਕ ਹੈ ਜੀ, ਠੀਕ ਹੈ।
ਜੱਟ ਵੀ ਨਹੀਂ ਖੜਦੇ ਜ਼ਬਾਨ ਤੇ।
ਸਭ ਤੋਂ ਬੜੀ ਗੱਲ ਹੈ ਕਿ ਬੰਦੇ ਦੀ ਜ਼ਬਾਨ ਹੈ ਜੀ। ਬੰਦਾ ਜੋ ਬੋਲਦਾ, ਹਾਂ, ਬੰਦੇ ਦੀ ਜ਼ਬਾਨ ਹੈ, ਬੰਦਾ ਜੋ ਬੋਲਦਾ ਖਰਾ ਬੋਲਦਾ ਜੀ।
ਹਾਂ ਬਾਈ, ਜਿਹਦੇ ਕੋਲ ਜਵਾਬ ਉਹਦੇ ਕੋਲ ਸਾਰਾ ਕੁਝ ਆ। ਠੀਕ ਹੈ ਵੀਰੇ, ਠੀਕ ਹੈ।
ਆਹ ਕਈਆਂ ਨੂੰ ਚਾਹੇ ਕੌੜਾ ਲੱਗਦਾ ਹੋਵੇ, ਪਰ ਗੱਲ ਇਹਦੀ ਕੜਾਕੇ ਦੀ ਵਜਨ ਹੈ।
ਹਾਂਜੀ, ਠੀਕ ਹੈ।
ਹਾਂ,
ਜੋ ਵੀਡੀਓ 'ਚ ਕਹਿਤਾ ਉਹ ਰਿਐਲਿਟੀ 'ਚ ਆ। ਇਹ ਨਹੀਂ ਕਿ ਉੱਚਾ ਨਹੀਂ ਵੀ ਵੀਡੀਓ 'ਚ ਘੱਟ ਰੇਟ ਕਹਿ ਕੇ ਅਸਲੀ 'ਚ ਵੱਧ ਰੇਟ ਮੰਗਦਾ, ਉਹ ਨਹੀਂ।
ਹਾਂ ਬਾਈ,
ਉਹ ਚੀਜ਼
ਜ਼ਬਾਨ ਹੈ ਬੰਦੇ ਦੀ।
ਠੀਕ ਹੈ ਵੀ ਜਿਹੜੀ ਗੱਲ ਆਪਾਂ ਵੀਡੀਓ 'ਚ ਕੀਤੀ ਸੀ ਉਹ ਪੂਰੇ ਖਰੇ ਉਤਰੇ।
ਹਾਂ, on camera off camera reality 'ਚ ਰਹਿੰਦੇ ਨੇ ਇਹ।
ਹਾਂ ਉਸੇ ਦੀ ਆਏ ਨੇ।
ਠੀਕ ਹੈ ਵੀਰੇ, ਠੀਕ ਹੈ ਬਾਈ। ਕਿਆ?
ਤੁਸੀਂ ਇੱਕ ਗੱਲ ਹੋਰ ਆ ਬਾਈ ਜੀ, ਤੁਸੀਂ ਮੈਨੂੰ ਦੇਖ ਕੇ ਜਦੋਂ ਮੈਂ ਗਡਾਊਨ ਤੇ ਟਰੈਕਟਰਾਂ ਦਾ ਕੰਮ ਕਰੀ ਜਾਂਦਾ ਸੀ, ਤੁਸੀਂ ਮੈਨੂੰ ਦੇਖ ਕੇ ਇਹ ਗੱਲ ਸੋਚੀ ਕਿ ਯਾਰ ਇਹ ਉਹੀ ਸ਼ਰਮਾ ਜਿਹੜਾ ਵੀਡੀਓ ਤੇ ਹੁੰਦਾ?
ਸਾਡੇ ਤਾਂ ਪਛਾਣ ਚ ਨਹੀਂ ਆਇਆ ਸੀ, ਜਾਂ ਬੋਲਿਆ ਫਿਰ ਪਛਾਣਿਆ ਸੀ।
ਅੱਛਾ ਬਾਈ।
ਹਾਂ,
ਅਸੀਂ ਪਹਿਲਾਂ ਫੋਨ ਕਰ ਰਹੇ ਤੇ ਬਾਹਰ ਖੜੇ।
ਅਸੀਂ ਤਾਂ ਹੋਰ ਨੂੰ ਹੱਥ ਮਾਰਦੇ ਅਗਲਾ ਸ਼ਰਮਾ ਭੱਗ ਗਿਆ।
ਹਾਂ
ਨਹੀਂ ਕੋਈ ਸਟਾਰਾਂ ਦਾ ਕੰਮ ਜਾਂ
ਜਦ ਤੇ ਬੋਲਿਆ ਕਹਿੰਦਾ ਉਰੇ ਆ ਜਾਓ, ਅਸੀਂ ਸ਼ਰਮਾ ਤਾਂ ਅੰਦਰ ਬੋਲ ਰਿਹਾ ਹੈ,
ਨਹੀਂ ਨਹੀਂ,
ਹਾਂ ਬਾਈ, ਹਾਂ।
ਬੜੀ ਇੱਜ਼ਤ ਦੇ ਨਾਲ, ਮਾਣ ਦੇ ਨਾਲ, ਪਿਆਰ ਦੇ ਨਾਲ ਗੱਲ ਕਰਦੇ ਨੇ, ਕੋਈ ਐਵੇਂ ਦੀ ਗੱਲ ਨਹੀਂ।
ਕਿਉਂ ਆਵਾਜ਼ ਸੁਣੀ ਜੀ ਅਸੀਂ ਤਾਂ।
ਸਟਾਰ
ਜਿਹੜਾ ਸਲੀਕਾ ਬਹੁਤ।
ਠੀਕ ਹੈ। ਹਾਂਜੀ ਹਾਂਜੀ ਵੀਰੇ,
ਬਾਈ ਜੀ ਸਵਾ ਸੌ ਕਿਲੋਮੀਟਰ ਬੈਠੇ ਤੁਸੀਂ, ਤੁਹਾਨੂੰ ਫੀਲ ਹੁੰਦਾ ਕਿ ਅਸੀਂ ਸਵਾ ਸੌ ਕਿਲੋਮੀਟਰ ਤੇ ਆ?
ਹਾਂਜੀ, ਵੱਧ ਬੈਠੇ ਆਂ ਉਰੇ ਆ ਕੇ ਤਾਂ ਕੋਈ ਸਾਨੂੰ ਘਰ ਵਰਗਾ ਲੱਗਦਾ
ਨਾ ਉਰੇ ਆ ਕੇ ਤਾਂ ਨੀ ਲੱਗਿਆ, ਘਰ ਵਾਲਾ ਵੀ ਮਾਹੌਲ ਆ ਜੀ, ਘਰੇ
ਲੱਗਦਾ ਜੀ?
ਨਾ। ਜੈ ਜੈ ਆਪਣੇ ਘਰਾਂ ਆ ਗਏ, ਜੈ ਜੈ।
ਬੈਠਾ ਅਗਲਾ।
ਅੱਛਾ,
ਠੀਕ ਹੈ ਵੀਰੇ।
ਕੋਈ ਪੜ੍ਹਦੀ ਨਾ, ਨਾ ਗਦਾਮ ਚ ਪੜਦਾ, ਨਾ ਕੋਈ ਦੇ ਘਰਾਂ ਪੜਦਾ, ਜਿੱਥੇ ਘਰ ਵਾਂਗੂ ਬੈਠੇ ਆ।
ਹਾਂ ਬਾਈ,
ਕੋਈ
ਹੋਰ
ਬਿਲਕੁਲ।
ਡੰਡਾ ਫੱਟੀ, ਇੰਜਨ ਦਾ ਤੇਲ, ਬੈਟਰੀ, ਕਿਸੇ ਪੱਖੋਂ ਤੈਨੂੰ ਕੋਈ ਗੱਲਬਾਤ, ਕੋਈ ਚੇਂਜ ਕਰਾਉਣਾ ਨਹੀਂ?
ਨਾ ਨਹੀਂ, ਮੈਨੂੰ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਹੀਂ, ਆਤਮਾ ਆਪਣੀ ਖੁਸ਼ ਹੈ ਨਾ,
ਚੇਂਜ ਬਾਗੋ ਬਾਗ।
ਬਾਗੋ ਬਾਗ ਹੈ ਜੀ।
ਬਾਗੋ ਬਾਗ ਹੈ ਜੀ। ਮੈਂ ਤਾਂ ਹੋਰ ਭਰਾਵਾਂ ਨੂੰ ਵੀ ਬੇਨਤੀ ਕਰਦਾ ਪਹਿਲਾਂ ਉਰੇ ਆਓ।
ਢਿੱਲੋਂ ਸਾਹਿਬ, ਪਹਿਲਾਂ ਤਾਂ ਬਾਈ ਨੂੰ ਮਠਿਆਈ ਦਾ ਡੱਬਾ ਤੇ ਇਹਨਾਂ ਦੇ ਪਰਿਵਾਰ ਵਾਸਤੇ ਮੂੰਹ ਮਿੱਠਾ ਕਰਨਗੇ ਘਰੇ ਜਾ ਕੇ।
ਹਾਂਜੀ ਬਾਈ,
ਤੇ ਦੀਵਾਲੀ ਆ ਬਾਈ, ਤੇ ਇਹ ਚੀਜ਼ਾਂ ਨਾਲ ਨਹੀਂ ਵੱਡੇ ਹੁੰਦੇ, ਕਾਗਜ਼ ਨਹੀਂ ਆਪਾਂ ਇਕੱਠੇ ਕਰਨੇ, ਆਪਾਂ ਭਰਾ ਇਕੱਠੇ ਕਰਨੇ, ਆਪਾਂ ਕਹੇ ਆ ਵੀਡੀਓ
ਨਹੀਂ ਗੱਲ ਸਹੀ, ਇਹਨੂੰ ਇਹਨੂੰ ਫੜਾ
ਆਓ ਬਾਈ।
ਆਓ
ਫੜ।
ਤੇ ਉਹ ਦੂਜਾ ਚੱਕੀ ਤੇ ਤੇ ਮੇਰੇ ਕੋਲੇ ਉਰੇ ਆ ਜਾ, ਖਾਲੀ ਹੱਥ ਤਾਂ ਕੰਮ ਲੋਟ ਨਹੀਂ ਆਉਣਾ ਹੁਣ।
ਆਓ।
ਲੋ ਵੀਰੇ, ਵਾਧਾ ਕਰੇ ਤੁਹਾਨੂੰ ਪ੍ਰਮਾਤਮਾ।
ਧੰਨਵਾਦ ਜੀ।
ਬਹੁਤ ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ ਜੀ, ਇਹਨੂੰ ਤਰੱਕੀਆਂ ਬਖਸ਼ੇ, ਵਾਧਾ ਕਰੇ।
ਬਾਈ ਜੀ ਦੇ ਕਾਰੋਬਾਰ 'ਚ ਵੀ ਰੱਬ ਬਹੁਤ ਤਰੱਕੀਆਂ ਬਖਸ਼ੇ, ਬਰਕਤਾਂ ਪਾਵੇ ਜੀ।
ਪੂਰਾ ਖੁਸ਼ ਹੋ ਕੇ ਜਾਂਦੇ ਹੋ ਬਾਈ?
ਪੂਰੇ ਆਤਮਾ ਖੁਸ਼ ਹੈ ਜੀ, ਪੂਰੇ ਖੁਸ਼ ਹੈ ਜੀ।
ਲੈ ਬਾਈ ਮਿੱਤਰੋ, ਦੀਵਾਲੀ ਤੇ ਸਾਨੂੰ ਤਾਂ ਲక్ష్ਮੀ ਮਿਲ ਗਈ।
ਸਾਡੀ ਵੀ
ਮੈਂ ਕਹਿੰਦਾ
ਸਹੀ ਗੱਲ ਹੈ।
ਦੀਵਾਲੀ ਮੰਨ ਗਈ ਜੀ।
ਹੁੰਨਾ ਇਨਸਾਨ ਖੁਸ਼ ਤੇ ਪਰਮਾਤਮਾ ਖੁਸ਼।
ਠੀਕ ਹੈ ਬਾਈ, ਠੀਕ।
ਅੱਜ ਮੇਰਾ ਪਰਮਾਤਮਾ ਫੇਰ ਖੁਸ਼ ਹੈ। ਕੱਲ ਵੀ ਬਾਈ ਖੁਸ਼ ਹੋ ਕੇ ਗਏ ਸੀ, ਅੱਜ ਵੀ ਇੱਕ ਬਾਈ ਹੋਰ ਖੁਸ਼ ਹੋ ਕੇ ਗਏ ਆ। ਇੱਕ ਬਾਈ ਇਹਨਾਂ ਦੇ ਸ਼ਹਿਰ ਦੇ ਸ਼ਹਿਰ 'ਚ ਇੱਕ ਟਰੈਕਟਰ ਆਪਾਂ ਹੋਰ ਅੱਜ ਦੇਤਾ, ਠੋਕ ਦਿੱਤਾ ਹੈ ਨਾ ਬਾਈ, ਨਾਭੇ ਲਵੇ।
ਖੋਖ ਲੱਭ ਲਵੇ।
ਇਹ ਆਹ ਟਰੈਕਟਰ ਦਿੱਤਾ ਬਾਈ ਇਹਨਾਂ ਨੂੰ ਦੋ ਸੌ ਪੈਂਹਠ ਦੇ ਦੇਣਾ ਇਹਨਾਂ ਨੂੰ ਕੋਈ, ਇਹ ਆਪਾਂ ਵਪਾਰ ਛੱਡ ਜਾਂਗੇ। ਇਹ ਪੰਜਾਬ ਨੰਬਰ ਆ ਬਠਿੰਡਾ, ਠੀਕ ਹੈ ਨਾ ਗੱਲ? ਤੇ ਯਾਰ ਜਦੋਂ ਤੁਸੀਂ ਖੁਸ਼ ਹੁੰਦੇ ਨਾ ਬਾਈ, ਸਾਡਾ ਮਨ ਖੁਸ਼ ਹੁੰਦਾ।
ਨਹੀਂ ਬਾਈ, ਆ ਖੁਸ਼ ਹੈ ਵੀ ਨਹੀਂ ਅਸੀਂ ਕਹਿੰਦੇ ਹੈਗੇ, ਪੂਰੀ ਆਤਮਾ ਖੁਸ਼
ਪਹਿਲੋਂ ਪਹਿਲੋਂ ਹੀ ਦਿਖਾ ਦੇ ਯਾਰ, ਉਹਦਾ ਸਵਾਦ ਹੀ ਕੋਈ ਨਹੀਂ ਹੈਗਾ। ਹੁਣ ਤੈਨੂੰ ਪਿੰਡ ਜਾ ਕੇ ਪੁੱਛੇ ਕੀ ਤੋਂ ਲਿਆਓ, ਸ਼ਰਮ ਨੂੰ ਮਾਰੀ ਫੋਨ ਇੱਕ ਹੋਰ ਦਵਾ ਦੇ, ਠੀਕ ਹੈ? ਇਹ ਨਜ਼ਾਰਾ ਵੇ ਕਿਤੇ ਇਹ ਨਾ ਕਵੇ ਕਿਹੜੇ ਭੈਣ ਚੋਦ ਤੋਂ ਲਿਆ ਓਏ, ਗੁੱਸਾ ਨਾ ਕਰੀ ਕਿ ਯਾਰ ਇੱਥੇ ਪਟਿਆਲੇ 'ਚ ਬਥੇਰੇ ਵਪਾਰੀ ਵਿੱਚ ਇੱਥੋਂ ਲੈ ਲਾਂਗਾ, ਉੱਥੇ ਕੀ ਲੈਣ ਗਿਆ ਤੂੰ,
ਹੈ, ਗੱਲ ਸਹੀ। ਨਹੀਂ ਨਹੀਂ, ਗਗਨ ਗਏ ਨਹੀਂ ਗਏ, ਗੱਲ ਸਹੀ ਹੈ।
ਤੈਨੂੰ ਤਾਂ ਲੁੱਟ ਲਿਆ ਵੀਰੇ। ਤੇ ਦਸ ਵਾਰੀ ਮਨ ਦੁਖੀ ਹੁੰਦਾ, ਠੀਕ ਹੈ ਗੱਲ?
ਨਹੀਂ ਨਹੀਂ, ਹੁੰਦਾ ਗੱਲ ਸਹੀ।
ਫੇਰ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਭੈਣ ਦੇ ਨਾਲ ਲੁੱਟੇ ਨੇ, ਠੀਕ ਹੈ ਗੱਲ? ਹੁਣ ਤੁਸੀਂ ਬੇਧੜਕ ਹੋ ਕੇ ਮੈਂ ਤੈਨੂੰ ਇੱਕ ਸ਼ਰਤ ਲਾ ਕੇ ਕਹਿਣਾ, ਜਦੋਂ ਮਰਜ਼ੀ ਟਰੈਕਟਰ ਚੇਂਜ ਕਰਕੇ ਲੈ ਜੀ, ਠੀਕ ਹੈ ਗੱਲ?
ਨਾ ਠੀਕ ਹੈ ਜੀ, ਹਜੇ ਤਾਂ ਚਲਾਵਾਂਗੇ ਪੰਜ ਸੱਤ ਸਾਲ ਇਹਨੂੰ ਜੀ।
ਨਹੀਂ ਨਹੀਂ ਬਹੁਤ ਤੁਸੀਂ
ਕਦੋਂ ਜਦੋਂ ਮਰਜ਼ੀ, ਕਦੋਂ ਵੀ ਲੱਗਿਆ ਬਾਈ ਤੁਹਾਨੂੰ।
ਹਾਂ
ਜਿਵੇਂ ਮੈਂ ਵੀਡੀਓ 'ਚ ਕਿਹਾ ਸੀ ਇੰਜਨ ਗੇਅਰ ਜਿੱਦਾਂ ਦਾ ਕਿਹਾ ਸੀ ਉਵੇਂ ਹੀ ਆ,
ਨਾ ਉੱਕਣੀ ਹੈ ਜੀ,
ਹਾਂ ਹਾਂ, ਸੇਮ ਹੀ ਹੈ ਜੀ।
ਉਕਣੀ ਆ, ਕਿਸੇ ਪਾਸੋਂ ਰੰਗ ਹੋਇਆ ਹੋਵੇ, ਕਿਸੇ ਪਾਸੋਂ ਲੀਕ ਹੋਵੇ,
ਨਹੀਂ ਨਹੀਂ, ਜੋ ਚੀਜ਼ ਅਸੀਂ ਦੇਖੀ ਆ ਉਹੀ ਚੀਜ਼ ਹੈ।
ਠੀਕ ਹੈ ਗੱਲ ਬਾਈ?
ਹਾਂਜੀ,
ਤੇ ਢਿੱਲੋਂ ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਬਾਈ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਡਾ ਟਰੈਕਟਰ ਦਿੱਤਾ ਤੁਹਾਡੇ ਘਰੇ ਯਾਰ, ਬਰਕਤਾਂ ਕਰੇ, ਵਾਧਾ ਕਰੇ ਤੁਹਾਨੂੰ ਵੀਰੇ, ਠੀਕ ਹੈ ਗੱਲ? ਤੇ ਚਲਦੀ ਚਲਦੀ ਵੀਡੀਓ ਦੇ ਵਿੱਚ ਨਾ ਬਾਈ ਬਾਈ ਮਨਿੰਦਰ ਸਿੰਘ ਨੂੰ ਤੇ ਉਹਨਾਂ ਦੇ ਬੇਟੇ ਨੂੰ ਵਧਾਈਆਂ ਦਿਓ। ਸਭ ਤੋਂ ਵੱਡੀ ਖੁਸ਼ੀ ਮੈਨੂੰ ਇੱਕ ਗੱਲ ਦੀ ਹੋਈ ਆ, ਕਾਹਦੀ? ਨਾ ਦਲਾਲ ਲਿਆਏ, ਨਾ ਮਿਸਤਰੀ ਲਿਆਏ, ਨਾ ਕਿਸੇ ਬੰਦੇ ਨੂੰ ਲਿਆਏ, ਦੋਨੇ ਪਿਓ ਪੁੱਤ ਆਏ ਤੇ ਆਪਾਂ ਇਹ ਕਹਿੰਦੇ ਵੀ ਇੰਨੇ ਪੈਸੇ ਦੇਵਾਂਗੇ।
ਬਸ ਕੱਲੀ ਵੀਡੀਓ ਦੇਖ ਕੇ ਆਏ।
ਮੈਂ ਕਿਹਾ ਲੈ ਗੱਲ ਕਿਉਂ ਜੀ?
ਨਾ ਠੀਕ ਹੈ ਜੀ।
ਐਵੇਂ ਐਵੇਂ ਹੋਇਆ ਜੀ।
ਠੀਕ ਹੈ ਗੱਲ ਵੀਰੇ?
ਹਾਂਜੀ ਹਾਂਜੀ,
ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲੈ ਫੋਲੋ Desi Hood Tv। ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮਿਹਰਬਾਨੀ ਬਾਈ, ਮਿਹਰਬਾਨੀ। ਵਧਾਈਆਂ ਵੀਰੇ ਤੁਹਾਨੂੰ।
ਹਾਂਜੀ ਹਾਂ, ਪਰਮਾਤਮਾ ਤੁਹਾਨੂੰ ਵੀ ਵਧਾਵੇ ਜੀ, ਤਰੱਕੀਆਂ ਬਖਸ਼ੇ।
ਬਹੁਤ ਤੁਹਾਨੂੰ ਵੀ ਵਧਾਵੇ ਜੀ।